ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਬਿਨ ਜਲ ਪ੍ਰਾਣ ਤਜੇ ਹੈ ਮੀਨਾ, ਜਿਨ ਜਲ ਸਿਉ ਹੇਤ ਬੜਾਇਓ। ਕਮਲ ਹੇਤ ਬਿਨਸਿਓ ਹੈ ਭਵਰਾ, ਹੁਣ ਮਾਰਗ ਨਿਕਸ ਨ ਪਾਇਓ। ਬਿਨ ਜਲ ਪ੍ਰਾਣ ਤਜੇ ਹੈ ਮੀਨਾ, ਜਿਨ ਜਲ ਸਿਉ ਹੇਤ ਬੜਾਇਓ। ਕਮਲ ਹੇਤ ਬਿਨਸਿਓ ਹੈ ਭਵਰਾ, ਉਨ ਮਾਰਗ ਨਿਕਸ ਨ ਪਾਇਓ। ਅਬ ਮਨ ਇਕ ਸਿਉ ਮੋਹ ਕੀਨਾ, ਮਰੈ ਨ ਜਾਵੇ ਸਦ ਹੀ ਸੰਗੈ। ਸਤਿਗੁਰ ਸ਼ਬਦੀ ਚੀਨਾ। ਰਹਾਉ। ਕਾਮ ਹੇਤ ਕੁੰਚਰ ਲੈ ਫਾਂਕਿਓ, ਹੋ ਪਰਵਸ ਭਇਓ ਵਿਚਾਰਾ। ਨਾਦ ਹੇਤ ਸਿਰ ਡਾਰਿਓ ਕਰੰਕਾ, ਉਸ ਹੀ ਹੇਤ ਬਿਦਾਰਾ। ਦੇਖ ਕੁਟੰਬ ਲੋਭ ਮੋਹਿਓ ਪ੍ਰਾਨੀ, ਮਾਇਆ ਕੋ ਲਪਟਾਨਾ। ਅਤ ਰਚਿਓ ਕਰ ਲੀਨੋ ਆਪਣਾ, ਹੁਣ ਛੋੜ ਸਰਾ ਪਰ ਜਾਨਾ। ਬਿਨ ਗੋਬਿੰਦ ਅਵਰ ਸੰਗ ਨੇਹਾ, ਉਹ ਜਾਣੋ ਸਦਾ ਦੁਹੇਲਾ। ਕਹੋ ਨਾਨਕ ਗੁਰ ਇਹ ਬੁਝਾਇਓ, ਪ੍ਰੀਤ ਪ੍ਰਭੂ ਸਦ ਕੇਲਾ। ਬਿਨ ਗੋਬਿੰਦ ਅਵਰ ਸੰਗ ਨੇਹਾ, ਉਹ ਜਾਣੋ ਸਦਾ ਦੁਹੇਲਾ। ਕਹੋ ਨਾਨਕ ਗੁਰ ਇਹ ਬੁਝਾਇਓ, ਪ੍ਰੀਤ ਪ੍ਰਭੂ ਸਦ ਕੇਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਰਾਗ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਬਖਸ਼ਿਸ਼ਾਂ ਕਰਦੇ ਨੇ, ਆਓ ਸਰਵਣ ਕਰੀਏ। ਬਿਨ ਜਲ ਪ੍ਰਾਣ ਤਜੇ ਹੈ ਮੀਨਾ, ਜਿਨ ਜਲ ਸਿਉ ਹੇਤ ਬੜਾਇਓ। ਪਿਆਰਿਓ, ਮੱਛੀ ਦਾ ਪਿਆਰ ਹੈ ਪਾਣੀ ਦੇ ਨਾਲ, ਸਿੱਖ ਦਾ ਪਿਆਰ ਹੈ ਗੁਰਬਾਣੀ ਦੇ ਨਾਲ। ਅਗਰ ਸਿੱਖ ਗੁਰਬਾਣੀ ਨਹੀਂ ਸੁਣਦਾ, ਗੁਰਬਾਣੀ ਦੇ ਦਰ ਤੇ ਨਹੀਂ ਆਉਂਦਾ ਪਿਆਰਿਓ, ਤੇ ਆਤਮਿਕ ਮੌਤ ਮਰ ਜਾਂਦਾ ਹੈ। ਅਗਰ ਮੱਛੀ ਪਾਣੀ ਤੋਂ ਬਾਹਰ ਨਿਕਲ ਜਾਵੇ, ਜੀਵਤ ਨਹੀਂ ਰਹਿੰਦੀ, ਮਰ ਜਾਂਦੀ ਹੈ। ਤਾਂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਕਹਿਣਾ ਪਿਆ ਕਿ ਬਿਨ ਜਲ ਪ੍ਰਾਣ ਤਜੇ ਹੈ ਮੀਨਾ, ਪਾਣੀ ਤੋਂ ਬਗੈਰ ਮੱਛੀ ਨੇ ਪ੍ਰਾਣ ਤਿਆਗ ਦਿੱਤੇ, ਕਿਉਂਕਿ ਉਹਦਾ ਪਿਆਰ ਜਲ ਦੇ ਨਾਲ ਹੈ। ਜਿਨ ਜਲ ਸਿਉ ਹੇਤ ਬੜਾਇਓ। ਕਮਲ ਹੇਤ ਬਿਨਸਿਓ ਹੈ ਭਵਰਾ, ਉਨ ਮਾਰਗ ਨਿਕਸ ਨ ਪਾਇਓ। ਤੇ ਪਿਆਰਿਓ, ਜਿਹੜਾ ਕਮਲ ਦੇ ਫੁੱਲ ਦੇ ਨਾਲ ਭਵਰੇ ਦਾ ਪਿਆਰ ਹੈ, ਕਮਲ ਦਾ ਫੁੱਲ ਆਪ ਜੀ ਨੂੰ ਪਤਾ ਹੈ ਕਿ ਜਿੱਥੇ ਪਾਣੀ ਖੜਾ ਹੋਵੇ, ਉਸ ਪਾਣੀ ਦੇ ਵਿੱਚ ਕਮਲ ਦਾ ਫੁੱਲ ਚਿੱਕੜ ਦੇ ਵਿੱਚ ਜਨਮ ਲੈਂਦਾ ਹੈ, ਪਰ ਉਸ ਦੇ ਫੁੱਲ ਦੇ ਉੱਤੇ ਪਾਣੀ ਪਾ ਦਿਓ, ਪਾਣੀ ਨਹੀਂ ਟਿਕੇਗਾ, ਚਿੱਕੜ ਪਾ ਦਿਓ, ਚਿੱਕੜ ਨਹੀਂ ਟਿਕੇਗਾ। ਉਹ ਚਿੱਕੜ ਤੋਂ ਨਿਰਲੇਪ ਹੈ। ਜਿਸ ਤਰ੍ਹਾਂ ਸਤਿਗੁਰੂ ਨੂੰ ਕਹਿੰਦੇ ਆ ਨਾ ਨਿਰੰਜਨ ਕਾਲ ਖਰੈਤ, ਉਹ ਕਮਲ ਦਾ ਫੁੱਲ ਵੀ ਇਸੇ ਤਰ੍ਹਾਂ ਨਿਰਲੇਪ ਹੈ ਪਿਆਰਿਓ। ਉਹਦੇ ਥੱਲੇ ਪਾਣੀ ਦੇ ਵਿੱਚ ਡੱਡੂ ਨੇ, ਮੱਛੀਆਂ ਨੇ, ਹੋਰ ਜੀਵ ਜੰਤੂ ਨੇ, ਉਹਨਾਂ ਨੂੰ ਕੋਈ ਪਤਾ ਨਹੀਂ ਕਿ ਇਹ ਕੀ ਹੈ। ਕਮਲ ਕੀ ਸਾਰ ਨਹੀਂ ਮੂਲ ਪਾਈ, ਉਹਨਾਂ ਨੇ ਸਮਝਿਆ ਨਹੀਂ ਕਮਲ ਨੂੰ ਕਿ ਚਿੱਕੜ ਦੇ ਵਿੱਚ ਵੀ ਕਮਲ ਉੱਗ ਕੇ ਤੇ ਕਿਤਨਾ ਸੋਹਣਾ ਆਪਣਾ ਜੀਵਨ ਗੁਜ਼ਾਰ ਰਿਹਾ ਹੈ। ਪਰ ਜਿਹੜਾ ਭਵਰਾ ਹੈ ਨਾ ਪਿਆਰਿਓ, ਭਵਰੇ ਨੂੰ ਸਮਝ ਹੈ। ਭਵਰਾ ਉੜਦਾ ਉੜਦਾ ਆਣ ਕੇ ਕਮਲ ਦੇ ਫੁੱਲ ਦੇ ਉੱਤੇ ਬੈਠ ਜਾਂਦਾ ਹੈ। ਇਤਨਾ ਕੁ ਪਿਆਰ ਹੈ ਕਮਲ ਦੇ ਫੁੱਲ ਦੇ ਨਾਲ ਪਿਆਰਿਓ, ਜਦੋਂ ਸ਼ਾਮਾਂ ਪੈਂਦੀਆਂ ਨੇ ਤੇ ਕਮਲ ਦਾ ਫੁੱਲ ਜਿਹੜਾ ਉਹ ਬੰਦ ਹੋ ਜਾਂਦਾ ਹੈ।
ਉਹਦੇ ਵਿੱਚ ਹੀ ਇਤਨਾ ਭਿੱਜਾ ਪਿਆਰ ਦੇ ਵਿੱਚ ਖਤਮ ਹੋ ਜਾਂਦਾ ਹੈ, ਜਿਸ ਤਰ੍ਹਾਂ ਇੱਕ ਸਿੱਖ ਗੁਰੂ ਦੀ ਕਿਤੇ ਅਵਗਿਆ ਹੁੰਦੀ ਵੇਖ ਲਵੇ ਤੇ ਕੁਰਬਾਨ ਹੋ ਜਾਂਦਾ ਹੈ, ਆਪਣਾ ਸੀਸ ਭੇਟ ਕਰ ਦਿੰਦਾ ਹੈ, ਆਪਾ ਭਾਵ ਨਿਛਾਵਰ ਕਰ ਦਿੰਦਾ ਹੈ। ਕਮਲ ਹੇਤ ਬਿਨਸਿਓ ਹੈ ਭਵਰਾ, ਉਨ ਮਾਰਗ ਨਿਕਸ ਨ ਪਾਇਓ। ਕਮਲ ਦੇ ਫੁੱਲ ਦੇ ਵਿੱਚ ਭੌਰਾ ਬੰਦ ਹੋ ਗਿਆ, ਬਾਹਰ ਨਿਕਲਣ ਦਾ ਰਸਤਾ ਨਹੀਂ ਲੱਭ ਰਿਹਾ। ਕਿਉਂ? ਕਿਉਂਕਿ ਮਦਹੋਸ਼ ਹੋ ਗਿਆ ਪਿਆਰ ਦੇ ਵਿੱਚ, ਇੰਨਾ ਇੰਨਾ ਕੁ ਭਿੱਜ ਗਿਆ ਕਿ ਕਮਲ ਦੇ ਫੁੱਲ ਜੋਗਾ ਹੀ ਰਹਿ ਗਿਆ। ਅਬ ਮਨ ਏਕ ਸਿਉ ਮੋਹ ਕੀਨਾ, ਮਰੈ ਨ ਜਾਵੈ ਸਦ ਹੀ ਸੰਗੇ, ਸਤਿਗੁਰ ਸ਼ਬਦੀ ਚੀਨਾ ਰਹਾਉ। ਐ ਮਨ, ਤੂੰ ਵੀ ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਲ ਪਿਆਰ ਪਾ, ਉਸ ਦੇ ਮੋਹ ਦੇ ਵਿੱਚ ਭਿੱਜ ਜਾ, ਮਰਨ ਜਿਊਣ ਦੀ ਸੋਝੀ ਰਵੇ ਹੀ ਨਾ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ। ਜੇ ਤੇਰੇ ਹਿਰਦੇ ਦੇ ਵਿੱਚ ਇੱਕ ਸ਼ਬਦ ਵੀ ਵੱਜ ਗਿਆ ਨਾ, ਤੇ ਪਿਆਰਿਆ ਚੁਰਾਸੀ ਲੱਖ ਜੂਨਾਂ ਦਾ ਨਿਬੇੜਾ ਇੱਥੇ ਹੀ ਹੋ ਜਾਣਾ ਹੈ। ਮਰੇ ਨਾ ਜਾਵੈ ਸਦ ਹੀ ਸੰਗੇ, ਸਤਿਗੁਰ ਸ਼ਬਦੀ ਚੀਨਾ ਰਹਾਉ। ਸਤਿਗੁਰੂ ਦੇ ਸ਼ਬਦ ਦੇ ਵਿੱਚ ਭਿੱਜ ਜਾ, ਸਤਿਗੁਰੂ ਦਾ ਹੋ ਜਾ, ਚੁਰਾਸੀ ਲੱਖ ਜੂਨ ਦਾ ਨਿਪਟਾਰਾ ਹੋ ਜਾਏਗਾ, ਚੁਰਾਸੀ ਲੱਖ ਜੂਨ ਤੋਂ ਤੈਨੂੰ ਛੁਟਕਾਰਾ ਮਿਲ ਜਾਏਗਾ। ਕਾਮ ਹੇਤ ਕੁੰਚਰ ਲੈ ਫਾਕਿਓ, ਉਹ ਪਰਵਸ ਭਇਓ ਵਿਚਾਰਾ। ਪਿਆਰਿਓ, ਜਿਹੜਾ ਹਾਥੀ ਹੈ ਉਹ ਜੰਗਲਾਂ ਦੇ ਵਿੱਚ ਰਹਿੰਦਾ ਹੈ, ਜਦੋਂ ਕਾਮ ਵਸ ਹੋ ਕੇ ਚੰਘਾੜਦਾ ਹੈ ਤੇ ਪਿਆਰਿਓ ਸ਼ਿਕਾਰੀਆਂ ਨੂੰ ਪਤਾ ਲੱਗ ਜਾਂਦਾ ਹੈ। ਕਾਗਜ਼ ਦੀ ਵੱਡੀ ਸਾਰੀ ਹਥਨੀ ਬਣਾ ਕੇ ਇੱਕ ਰੁੱਖ ਦੇ ਥੱਲੇ ਵੱਡੇ ਵੱਡੇ ਡੂੰਘੇ ਟੋਏ ਪੁੱਟੇ ਜਾਂਦੇ ਨੇ ਤੇ ਉੱਤੇ ਕੱਖ ਕਾਨ ਪਾ ਕੇ ਹਥਨੀ ਬਣਾ ਕੇ ਕਾਗਜ਼ ਦੀ ਉਸ ਜਗ੍ਹਾ 'ਤੇ ਉਸ ਨੂੰ ਖਿਲਾਰ ਦਿੱਤਾ ਜਾਂਦਾ ਹੈ। ਕਾਲ ਬੁੱਧ ਕੀ ਹਸਤਨੀ ਮਨ ਬੌਰਾ ਰੇ, ਕਾਗਜ਼ਾਂ ਦੀ ਹਥਨੀ ਬਣਾਈ, ਕਾਮ ਵਸ ਹੋਇਆ ਹਾਥੀ ਆਇਆ, ਉਹਨਾਂ ਖੱਡਿਆਂ ਦੇ ਵਿੱਚ ਪਿਆਰਿਓ ਡਿੱਗਾ ਤੇ ਫੇਰ ਸ਼ਿਕਾਰੀਆਂ ਦੇ ਵਸ ਵਿੱਚ ਆ ਗਿਆ, ਕਾਬੂ ਵਿੱਚ ਆ ਗਿਆ। ਫਿਰ ਅੰਕਸ ਸਹਿਓ ਸੀਸ, ਮਹਾਵਤ ਦੇ ਹੱਥ ਦੇ ਵਿੱਚ ਪਿਆਰਿਓ ਇੱਕ ਲੋਹੇ ਦੀ ਸੀਖ ਵੇਖੀ ਹੋਵੇਗੀ।
ਛੋਟਾ ਜਿਹਾ ਅਗਲੇ ਬੰਨੇ ਆਰ ਲੱਗੀ ਹੁੰਦੀ ਆ ਸੂਈ ਵਰਗੀ। ਫਿਰ ਉਹ ਜਦੋਂ ਹਾਥੀ ਉਹਨਾਂ ਦੇ ਵੱਸ ਵਿੱਚ ਆ ਜਾਂਦਾ, ਉੱਤੇ ਬੈਠਾ ਜਿਹੜੇ ਬੰਨੇ ਪੈਰ ਲਾਵੇਗਾ ਉਧਰ ਨੂੰ ਹਾਥੀ ਮੁੜੇਗਾ। ਜ਼ਿਆਦਾ ਖਰਾਬ ਕਰੇਗਾ ਤੇ ਸਿਰ ਦੇ ਉੱਤੇ ਉਹ ਆਰ ਪਿਆਰਿਓ ਜਦੋਂ ਲਾਉਂਦਾ ਤੇ ਫਿਰ ਚਿੰਘਾੜਾ ਮਾਰਦਾ ਹਾਥੀ, ਯਾਨੀ ਕਿ ਵੱਸ ਵਿੱਚ ਆ ਜਾਂਦਾ ਸ਼ਿਕਾਰੀਆਂ ਦੇ। ਨਾਦ ਹੇਤ ਸਿਰ ਡਾਰਿਓ ਕਰੰਕਾ, ਉਸ ਹੀ ਹੇਤ ਬਿਦਾਰਾ। ਤੇ ਪਿਆਰਿਓ ਜਿਹੜਾ ਹਿਰਨ ਹੈ, ਜਿਹੜਾ ਬਾਰਾਂ ਸਿੰਘਾ ਹੈ, ਇਹ ਇੱਕ ਨਾਦ ਵੱਜਦਾ ਹੈ, ਉਹ ਨਾਦ ਨੂੰ ਅਨਹਦ ਨਾਦ ਦੀ ਤਰ੍ਹਾਂ ਹੀ ਹੁੰਦਾ ਹੈ। ਇਹਦਾ ਉਹਦੇ ਨਾਲ ਪਿਆਰ ਹੈ ਪਿਆਰਿਓ, ਉਸ ਨਾਦ ਦੇ ਨਾਲ। ਹੁਣ ਸ਼ਿਕਾਰੀ ਕੀ ਕਰਦੇ ਨੇ? ਸ਼ਿਕਾਰੀ ਫਾਹੀਆਂ ਲਾ ਲੈਂਦੇ ਨੇ ਤੇ ਫਾਹੀਆਂ ਲਾ ਕੇ ਪਿਆਰਿਓ ਉਹ ਹਿਰਨ ਨੂੰ ਕਾਬੂ ਕਰਨ ਵਾਸਤੇ ਜਿਸ ਬੰਨੇ ਫਾਹੀਆਂ ਲੱਗੀਆਂ ਹੁੰਦੀਆਂ ਨੇ ਉਧਰ ਓਹਲੇ ਕਿਸੇ ਜਗ੍ਹਾ 'ਤੇ ਬੈਠ ਕੇ ਆਪਣੇ ਮੂੰਹ ਦੇ ਨਾਲ ਉਹ ਸਾਜ਼ ਵਜਾਉਂਦੇ ਆ। ਤੇ ਜਦੋਂ ਪਿਆਰਿਓ ਸਾਜ਼ ਵੱਜਦਾ ਏ ਤੇ ਉਹ ਕਰੰਕਾ ਹਿਰਨ ਉਧਰ ਨੂੰ ਭੱਜਦਾ ਹੈ। ਤੇ ਜਦੋਂ ਪਿਆਰਿਓ ਉਧਰ ਨੂੰ ਭੱਜ ਕੇ ਨਾਦ ਸੁਣਦਾ ਸੁਣਦਾ ਨਾਦ ਦੇ ਪਿਆਰ ਦੇ ਵਿੱਚ ਮੋਹਿਤ ਹੋਇਆ ਹੋਇਆ ਉਸ ਫਾਹੀ ਦੇ ਵਿੱਚ ਫਸ ਜਾਂਦਾ ਹੈ। ਤੇ ਫਿਰ ਉੱਥੋਂ ਪਿਆਰਿਓ ਨਾਦ ਹੇਤ ਸਿਰ ਡਾਰਿਓ ਕਰੰਕਾ, ਉਸ ਹੀ ਹੇਤ ਬਿਦਾਰਾ, ਭਾ ਫਿਰ ਉਹ ਫਾਹੀ ਜੋਗਾ ਹੀ ਰਹਿ ਗਿਆ, ਉਹਦੇ ਵਿੱਚੋਂ ਨਿਕਲ ਨਹੀਂ ਸਕਦਾ, ਕਿਉਂਕਿ ਉਹਦਾ ਪਿਆਰ ਉਸ ਨਾਦ ਦੇ ਨਾਲ ਹੈ। ਦੇਖ ਕੁਟੰਬ ਲੋਭ ਮੋਹਿਓ ਪ੍ਰਾਨੀ, ਮਾਇਆ ਕੁਲ ਪਟਾਨਾ। ਤੇ ਪਿਆਰਿਓ ਹੁਣ ਇਹ ਤਾਂ ਸਤਿਗੁਰੂ ਨੇ ਲਿਖ ਦਿੱਤਾ ਕਿ ਜਾਨਵਰ ਸੀ, ਪੰਛੀ ਸੀ, ਜੀਵ ਸੀ, ਇਹਨਾਂ ਦੇ ਵਿੱਚ ਇੰਨੀ ਸਮਝ ਨਹੀਂ ਸੀ, ਪਰ ਜਿਹੜਾ ਮਨੁੱਖ ਹੈ ਇਹ ਤਾਂ ਸਾਰਾ ਕੁਝ ਸਮਝਦਾ ਹੈ ਨਾ। ਮਨੁੱਖ ਨੇ ਕੀ ਕੀਤਾ? ਮਨੁੱਖ ਨੇ ਆਪਣਾ ਕੁਟੰਬ ਬਣਾ ਲਿਆ, ਪਰਿਵਾਰ ਵਧਾਇਆ, ਉਸ ਪਰਿਵਾਰ ਤੰਗੜ ਰੂਪੀ ਪਰਿਵਾਰ ਦੇ ਵਿੱਚ ਫਸ ਗਿਆ। ਆਪਣੇ ਹੱਥੀਂ ਜਾਲ ਬੁਣਿਆ ਤੇ ਉਸ ਜਾਲ ਦੇ ਵਿੱਚ ਉਹ ਤੰਗੜ ਦੇ ਵਿੱਚ ਫਸ ਗਿਆ। ਦੇਖ ਕੁਟੰਬ ਲੋਭ ਮੋਹਿਓ ਪ੍ਰਾਨੀ, ਉਸ ਪਰਿਵਾਰ ਦੇ ਵਿੱਚ ਐਸਾ ਫਸਿਆ, ਮਾਇਆ ਕੁੱਲ ਪਟਨ। ਹੁਣ ਜੇ ਪਰਿਵਾਰ ਹੈ ਤੇ ਪਰਿਵਾਰ ਨੂੰ ਪਾਲਣ ਵਾਸਤੇ ਮਾਇਆ ਦੀ ਵੀ ਜ਼ਰੂਰਤ ਹੈ।
ਧਨ ਦੀ ਵੀ ਜ਼ਰੂਰਤ ਹੈ, ਜ਼ਮੀਨ ਜਾਇਦਾਦ ਦੀ ਜ਼ਰੂਰਤ ਹੈ, ਜਿਵੇਂ ਜਿਵੇਂ ਪਰਿਵਾਰ ਵੱਧਦਾ ਗਿਆ ਖੁੱਲ੍ਹੇ ਘਰ ਦੀ ਜ਼ਰੂਰਤ ਹੈ। ਸੋ ਕਹਿਣ ਦਾ ਭਾਵ ਆਇਆ ਸੀ ਆਪਣਾ ਸੁਧਾਰ ਕਰਨ ਵਾਸਤੇ ਚੁਰਾਸੀ ਲੱਖ ਜੂਨ ਦਾ, ਇੱਥੇ ਆ ਕੇ ਉਹ ਪਹਿਲੇ ਜੀਵਾਂ ਵਾਂਗੂ, ਜਿਵੇਂ ਭੰਵਰੇ ਵਾਂਗੂ, ਹਾਥੀ ਵਾਂਗੂ, ਹਿਰਨ ਵਾਂਗੂ ਉਹ ਵੀ ਫਸ ਗਿਆ ਮਾਇਆ ਦੇ ਵਿੱਚ। ਅਤ ਰਚਿਓ ਕਰ ਲੀਨੋ ਆਪਣਾ ਉਨ ਛੋੜ ਸਰਾ ਪਰ ਜਾਨਾ। ਪਰ ਇਹ ਵੀ ਪਤਾ ਹੈ, ਸਮਝ ਵੀ ਹੈ ਕਿ ਜਿਸ ਵੇਲੇ ਮੈਂ ਅਖੀਰ ਤੇ ਇੱਥੋਂ ਜਾਵਾਂਗਾ ਨਾ, ਤੇ ਮੇਰੇ ਨਾਲ ਇਹਨਾਂ ਚੀਜ਼ਾਂ ਦੇ ਵਿੱਚੋਂ ਇੱਕ ਚੀਜ਼ ਵੀ ਨਹੀਂ ਜਾਣੀ। ਪਾਪਾਂ ਬਾਝੋਂ ਹੋਵੇ ਨਾਹੀ, ਮੋਇਆਂ ਸਾਥ ਨਾ ਜਾਈ। ਇਸ ਵਸਤੂਆਂ ਦੇ ਵਿੱਚੋਂ ਪਿਆਰਿਓ ਇੱਕ ਵੀ ਨਾਲ ਜਾਣ ਵਾਲੀ ਨਹੀਂ। ਸੋ ਅੱਗੇ ਸਤਿਗੁਰੂ ਲਿਖਦੇ ਨੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਿ ਬਿਨ ਗੋਬਿੰਦ ਅਵਰ ਸੰਗ ਨੇਹਾ, ਉਹ ਜਾਣੋ ਸਦਾ ਦੁਹੇਲਾ। ਬਗੈਰ ਸਿਮਰਨ ਕੀਤੇ ਤੋਂ, ਬਗੈਰ ਪਰਮੇਸ਼ਰ ਦੇ ਨਾਮ ਜਪੇ ਤੋਂ, ਬਗੈਰ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਨੇਹ ਲਾਏ ਤੋਂ ਜਿਹੜਾ ਵੀ ਦੁਨੀਆ ਤੇ ਇਸ 'ਤੇ ਆ ਗਿਆ ਪਿਆਰਿਓ, ਉਹਦਾ ਆਉਣਾ ਦੁਹੇਲਾ ਹੋ ਗਿਆ, ਸਫਲ ਨਹੀਂ ਹੋਇਆ। ਕਿਉਂਕਿ ਉਹ ਵੀ ਜੀਵਾਂ ਜੰਤੂਆਂ ਵਾਂਗੂ ਕੁਟੰਬ ਵੇਖ ਕੇ ਉਹਦੇ ਲੋਭ ਦੇ ਵਿੱਚ, ਮਾਇਆ ਦੇ ਜਾਲ ਦੇ ਵਿੱਚ ਫਸ ਗਿਆ ਤੇ ਪਰਮਾਤਮਾ ਦਾ ਸਿਮਰਨ ਨੂੰ ਭੁੱਲ ਗਿਆ। ਸੋ ਸਤਿਗੁਰੂ ਗੁਰਬਾਣੀ ਦੇ ਵਿੱਚ ਵੀ ਲਿਖਦੇ ਨੇ ਪਿਆਰਿਓ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੇ ਪੇ ਸੋਇਆ। ਬੁਰੇ ਕੰਮ ਕਰਨ ਵਾਸਤੇ ਸਾਰੀ ਰਾਤ ਲੰਘ ਜਾਂਦੀ, ਜਦੋਂ ਸਿਮਰਨ ਦਾ ਸਮਾਂ ਆਇਆ ਤੇ ਪਿਆਰਿਓ ਨੇਸਤੀ ਚੜ੍ਹ ਜਾਂਦੀ, ਵੱਸ ਦੀ ਗੱਲ ਨਹੀਂ। ਇੱਕ ਵਾਰ ਇੱਕ ਗੁਰਮੁਖ ਪਿਆਰਾ ਮਿਲਿਆ, ਕਹਿਣ ਲੱਗਾ, ਆ ਪੁਰਾਣੀ ਗੱਲ ਜਦੋਂ ਰੇਡੀਓ ਦੇ ਉੱਤੇ ਆਪਾਂ ਗੁਰਬਾਣੀ ਸਰਵਣ ਕਰਦੇ ਸੀ, ਕਹਿੰਦੇ ਬਾਬਾ ਜੀ ਬੜਾ ਆਨੰਦ ਆਉਂਦਾ। ਮੈਂ ਕਿਹਾ ਕਿੱਦਾਂ? ਕਹਿੰਦੇ ਵੀ ਅੰਮ੍ਰਿਤ ਵੇਲੇ ਉੱਠੀਦਾ ਹੈ, ਚਾਰ ਵਜੇ ਗੁਰਬਾਣੀ ਸ਼ੁਰੂ ਹੁੰਦੀ ਰੇਡੀਓ 'ਤੇ ਹਰਿਮੰਦਰ ਸਾਹਿਬ ਤੋਂ, ਤੇ ਜਦੋਂ ਲਾ ਲਈਦੀ ਆ ਨਾ ਤੇ ਬੜਾ ਆਨੰਦ ਆਉਂਦਾ। ਮੈਂ ਕਿਹਾ ਆਉਣਾ ਚਾਹੀਦਾ, ਆਨੰਦ ਲੈਣ ਵਾਸਤੇ ਹੀ ਇਹ ਦੁਨੀਆ 'ਤੇ ਆਏ ਹਾਂ, ਔਰ ਆਨੰਦ ਆਉਂਦਾ ਤੇ ਹੋਰ ਚਾਹੀਦਾ ਕੀ ਆ। ਅੱਗੇ ਕਹਿੰਦਾ ਅਗਲੀ ਵੀ ਸੁਣ ਲਓ। ਮੈਂ ਕਿਹਾ ਦੱਸੋ। ਕਹਿੰਦਾ ਵੀ ਸੁਣਦਿਆਂ ਸੁਣਦਿਆਂ ਨੀਂਦ ਆ ਜਾਂਦੀ। ਤੇ ਮੈਂ ਕਿਹਾ ਭਲਿਆ ਇਹ ਤੇ ਤੇਰੇ ਮਾੜੇ ਕਰਮਾਂ ਦੀ ਨਿਸ਼ਾਨੀ ਹੈ।
ਕਿਉਂ ਗੁਰਬਾਣੀ ਤੈਨੂੰ ਧੱਕੇ ਮਾਰਦੀ ਆ ਵੀ ਤੂੰ ਨਾ ਸੁਣ, ਤੂੰ ਨਾ ਸੁਣ, ਪਰ ਗੁਰਬਾਣੀ ਤੇ ਧੱਕੇ ਮਾਰੇਗੀ, ਪਰ ਆਪਾਂ ਗੁਰਬਾਣੀ ਦੇ ਲਾਗੇ ਲੱਗਣਾ ਹੈ, ਗੁਰਬਾਣੀ ਨੂੰ ਸੁਣਨਾ ਹੈ, ਗੁਰਬਾਣੀ ਨੂੰ ਸਮਝਣਾ ਹੈ, ਗੁਰਬਾਣੀ ਨੂੰ ਹਿਰਦੇ ਵਿੱਚ ਵਸਾਉਣਾ ਹੈ। ਔਰ ਪਿਆਰਿਓ, ਗੁਰਬਾਣੀ ਨੂੰ ਸੁਣ ਕੇ ਹਿਰਦੇ ਵਿੱਚ ਵਸਾ ਕੇ ਤੇ ਜੇ ਅਮਲ ਨਾ ਕੀਤਾ ਤੇ ਪਿਆਰਿਓ ਫਿਰ ਗੁਰਬਾਣੀ ਸੁਣੀ ਦਾ ਵੀ ਕੋਈ ਫਾਇਦਾ ਨਹੀਂ, ਗੁਰਬਾਣੀ ਪੜ੍ਹੀ ਦਾ ਵੀ ਕੋਈ ਫਾਇਦਾ ਨਹੀਂ, ਗੁਰਬਾਣੀ ਨੂੰ ਹਿਰਦੇ ਵਿੱਚ ਵਸਾਉਣ ਦਾ ਵੀ ਕੋਈ ਫਾਇਦਾ ਨਹੀਂ, ਜਿੰਨਾ ਚਿਰ ਉਹਦੇ 'ਤੇ ਅਮਲ ਨਹੀਂ ਕੀਤਾ। ਕਿਆ ਪੜ੍ਹੀਏ, ਕਿਆ ਸੁਣੀਏ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਪਰ ਪਿਆਰਿਓ, ਹੁਣ ਜੇ ਅਸੀਂ ਸਤਿਗੁਰੂ ਦੇ ਨਾਲ ਜੁੜ ਗਏ ਤੇ ਸਤਿਗੁਰੂ ਤੇ ਆਵਾਜ਼ਾਂ ਮਾਰਦਾ ਕਿ ਮੇਰੇ ਕੋਲ ਗੁਰਸਿੱਖ ਆਵੇ ਤੇ ਮੈਂ ਉਹਨੂੰ ਆਪਣੇ ਨਾਲ ਜੋੜਾਂ। ਪਿਆਰ ਵਿੱਚ ਭਿੱਜਿਆ ਸਤਿਗੁਰੂ ਆਵਾਜ਼ਾਂ ਮਾਰਦਾ ਹਰ ਵੇਲੇ, ਪਰ ਕਮੀ ਪਿਆਰਿਓ ਸਾਡੇ ਵਿੱਚ ਰਹਿ ਜਾਂਦੀ, ਸਾਡੇ ਕੋਲੋਂ ਪਰਮੇਸ਼ਰ ਨਾਲ ਜੁੜਿਆ ਜਾਂਦਾ ਹੀ ਨਹੀਂ। ਤੇ ਜਿਤਨਾ ਚਿਰ ਤੱਕ ਸਾਡਾ ਮਨ ਗੁਰੂ ਦਰ 'ਤੇ ਆ ਕੇ ਵੀ ਨਾ ਜੁੜਿਆ ਤੇ ਪਿਆਰਿਓ ਇਹਦੋਂ ਵੱਡੇ ਮਾੜੇ ਕਰਮ ਹੋਰ ਕੀ ਹੋ ਸਕਦੇ ਆ। ਸੋ ਕਹਿਣ ਦਾ ਭਾਵ ਗੁਰਬਾਣੀ ਨੂੰ ਪੜ੍ਹਨਾ, ਗੁਰਬਾਣੀ ਨੂੰ ਸੁਣਨਾ, ਸੁਚੇਤ ਹੋ ਕੇ ਸੁਣਨਾ। ਗਿਆਨੀ ਮਾਨ ਸਿੰਘ ਜੀ ਝੌਰ ਬੜੇ ਵੱਡੇ ਕਥਾਵਾਚਕ ਹੋਏ ਨੇ। ਪਿਆਰਿਓ, ਇੱਕ ਵਾਰ ਬੜਾ ਵੱਡਾ ਪੰਡਾਲ ਸਜਿਆ, ਉਹਨਾਂ ਨੂੰ ਸੁਣਨ ਵਾਸਤੇ ਬੜੀ ਦੁਨੀਆ ਜਾਂਦੀ ਸੀ। ਰਾਤ ਦਾ ਸਮਾਂ ਗਿਆਰਾਂ ਸਾਢੇ ਗਿਆਰਾਂ ਵਜੇ ਉਹਨਾਂ ਦੀ ਡਿਊਟੀ ਆਈ, ਦੋ ਢਾਈ ਘੰਟੇ ਦੀ ਕਥਾ, ਔਰ ਬਾਰਾਂ ਤੋਂ ਸਾਢੇ ਬਾਰਾਂ ਇੱਕ ਵਜੇ ਦਾ ਜਿਹੜਾ ਸਮਾਂ ਹੁੰਦਾ ਉਹ ਨੇਸਤੀ ਵਾਲਾ ਹੁੰਦਾ। ਹੁਣ ਜਦੋਂ ਬਾਰਾਂ ਸਾਢੇ ਬਾਰਾਂ ਵਜੇ ਤੇ ਤਕਰੀਬਨ ਸੁਣਦੀ ਸੁਣਦੀ ਸੰਗਤ ਵਿੱਚ ਉਹ ਲੰਮੀ ਪੈਣੀ ਸ਼ੁਰੂ ਹੋ ਗਈ। ਜਦੋਂ ਵੱਡੇ ਪੰਡਾਲ ਦੇ ਵਿੱਚ ਪਿਆਰਿਓ ਲੰਮੀ ਪੈ ਗਈ ਸੰਗਤ, ਤੇ ਫਿਰ ਮਾਨ ਸਿੰਘ ਝੌਰ ਨੇ ਵੀ ਆਪਣਾ ਤਰੀਕਾ ਅਪਣਾਇਆ। ਫਿਰ ਉਹਨੇ ਵੀ ਕੀ ਕੀਤਾ, ਮਾਈਕ ਸਟੈਂਡ ਚੋਂ ਕੱਢ ਕੇ ਤੇ ਲੰਮਾ ਪੈ ਕੇ ਸੁਣਾਉਣ ਲੱਗ ਪਿਆ। ਹੁਣ ਜਦੋਂ ਲੰਮਾ ਪੈ ਕੇ ਸੁਣਾਉਣ ਲੱਗ ਪਿਆ ਤੇ ਜਿਹੜੇ ਪਿਆਰਿਓ ਸੁੱਤੇ ਸੀ, ਲੰਮੇ ਪਏ ਸੀ, ਉੱਠ ਕੇ ਬੈਠ ਗਏ। ਸਮਝ ਆ ਗਈ ਕਿ ਇਹ ਕਿਸ ਕਰਕੇ ਲੰਮੇ ਪਏ ਨੇ। ਕਹਿਣ ਦਾ ਭਾਵ ਕਿ ਗੁਰਬਾਣੀ ਨੂੰ ਜਿਹੜੇ ਆਪਾਂ ਆਹ ਦਸ ਪੰਦਰਾਂ ਵੀਹ ਮਿੰਟ ਕੱਢਦੇ ਹਾਂ, ਇਹੀ ਸੁਚੇਤ ਹੋ ਕੇ ਸੁਣ ਲਈਏ ਪਿਆਰਿਓ, ਤੇ ਹੋ ਸਕਦਾ ਹੈ ਇੱਕ ਹੀ ਸ਼ਬਦ ਹਿਰਦੇ ਵਿੱਚ ਵੱਜ ਜਾਵੇ ਤੇ ਸਾਡਾ ਇਹ ਚੁਰਾਸੀ ਲੱਖ ਜੂਨ ਵਾਲਾ ਪਾਰ ਉਤਾਰਾ ਹੋ ਜਾਏ।
ਪਿਆਰਿਓ, ਮੈਂ ਕੌਣ? ਮੈਂ ਤੁਹਾਡੇ ਚਰਨਾਂ ਦੀ ਧੂੜ ਆ। ਦੱਸਦਾ ਤੇ ਗੁਰੂ ਹੈ, ਜੋ ਗੁਰੂ ਕਹੇ ਸੋਈ ਭਲ ਮਾਨੋ। ਕਹਿਣ ਦਾ ਭਾਵ ਗੁਰੂ ਦੇ ਕਹੇ ਦੇ ਅਨੁਸਾਰ ਅਸੀਂ ਚੱਲਣਾ ਹੈ। ਸੋ ਅੱਗੇ ਸਤਿਗੁਰੂ ਕਹਿੰਦੇ, ਬੇਨ ਗੋਬਿੰਦ ਅਵਰ ਸੰਗ ਨੇਹਾ, ਉਹ ਜਾਣੋ ਸਦਾ ਦੁਹੇਲਾ। ਕਹੋ ਨਾਨਕ ਗੁਰ ਇਹ ਬੁਝਾਇਓ, ਪ੍ਰੀਤ ਪ੍ਰਭੂ ਸਰ ਕੇਲਾ। ਤੇ ਜਦੋਂ ਅਸੀਂ ਉਹ ਅਕਾਲ ਪੁਰਖ ਪਰਮਾਤਮਾ ਨਾਲ ਨਿਉ ਪਾ ਲਿਆ, ਗੁਰਬਾਣੀ ਅਸੀਂ ਆਪਣੇ ਹਿਰਦੇ ਵਿੱਚ ਵਸਾ ਲਈ, ਤੇ ਪਿਆਰਿਓ ਸਾਡਾ ਪਾਰ ਉਤਾਰਾ ਹੋ ਜਾਏਗਾ। ਸਾਡਾ ਜਿਹੜਾ ਇੱਥੇ ਆਉਣਾ ਚੁਰਾਸੀ ਲੱਖ ਜੂਨ ਭੁਗਤ ਕੇ, ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਨ ਆਏ ਜੀਓ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ। ਇਹ ਸਵਾਲ ਕੀਤਾ ਹੈ ਸੇਵਕ ਨੇ, ਪਰ ਅੱਗੋਂ ਸਾਹਿਬ ਗੁਰਬਾਣੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਅੱਗੋਂ ਹੁਕਮ ਕੀ ਕਹਿੰਦੇ ਨੇ? ਕਹਿੰਦੇ ਇਤ ਮਾਰਗ ਚੱਲੇ ਭਾਈ ਅੜੇ, ਗੁਰ ਕਹੇ ਸੁ ਕਾਰ ਕਮਾਏ ਜੀਓ, ਤਿਆਗੇ ਮਨ ਕੀ ਮਤੜੀ, ਵਸਾਰੇ ਦੂਜਾ ਭਾਉ ਜੀਓ, ਇਉ ਪਾਵੇਂ ਹਰ ਦਰਸਾਵੜਾ, ਨ ਲੱਗੇ ਤੱਤੀ ਵਾਓ ਜੀਓ। ਤੇ ਫਿਰ ਮਗਰੋਂ ਪਤਾ ਕੀ ਗੁਰੂ ਸਾਹਿਬ ਲਿਖਦੇ? ਕਹਿੰਦੇ ਹਉ ਆਪੋਂ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮ ਆਓ ਜੀਓ। ਤੇ ਹੁਕਮ ਕਿਹਦਾ ਹੈ? ਹੁਕਮ ਅਕਾਲ ਪੁਰਖ ਪਰਮਾਤਮਾ ਦਾ। ਕਿਉਂ ਆਪਾਂ ਇਹ ਵੀ ਸਰਵਣ ਕਰਦੇ ਆ ਨਾ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਤੇ ਇਸੇ ਕਰਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਿਸ ਵੇਲੇ ਬੀੜ ਰਚਨਾ ਕੀਤੀ ਸੀ ਪਿਆਰਿਓ, ਤੇ ਦੋ ਤੰਬੂ ਲਗਾਏ ਗਏ ਸੀ। ਇੱਕ ਤੰਬੂ ਦੇ ਵਿੱਚ ਮਣੀ ਸਿੰਘ ਜੀ ਹੋਏ ਬੈਠੇ ਸੀ, ਬਾਬੇ ਦੀਪ ਸਿੰਘ ਹੋਣੀ ਬੈਠੇ ਸੀ। ਦੂਜੇ ਤੰਬੂ ਦੇ ਵਿੱਚ ਗੁਰੂ ਜੀ ਜਦੋਂ ਲਿਵ ਅਕਾਲ ਪੁਰਖ ਪਰਮਾਤਮਾ ਨਾਲ ਜੋੜ ਲੈਂਦੇ ਸਨ, ਤੇ ਇਹ ਜੋ ਸਾਹਮਣੇ ਸਰੂਪ ਸਾਡੇ ਨਜ਼ਰ ਆ ਰਿਹਾ ਪਿਆਰਿਓ, ਇਹ ਦਮਦਮੀ ਵਾਲੀ ਬੀੜ ਉਹਨਾਂ ਨੇ ਇਨ ਬਿਨ ਇੱਕ ਅੱਖਰ ਲਾਗ ਤੁਕ ਵਾਧਾ ਘਾਟਾ ਕੁਛ ਵੀ ਇਹਦੇ ਵਿੱਚ ਨਹੀਂ, ਐ ਜੋ ਸਤਿਗੁਰੂ ਵੱਲੋਂ ਅਕਾਲ ਪੁਰਖ ਵੱਲੋਂ ਭੇਜੀ ਹੋਈ ਬਾਣੀ ਇਨ ਬਿਨ ਸੰਪੂਰਨ ਉਹਨਾਂ ਨੇ ਮੂੰਹ ਜ਼ਬਾਨੀ ਲਿਖਾ ਦਿੱਤੀ। ਕਿੱਡੀ ਵੱਡੀ ਕਿਰਪਾ ਹੈ ਮਾਲਕ ਦੀ। ਸੋ ਕਹਿਣ ਦਾ ਭਾਵ ਅਸੀਂ ਵੀ ਇਸੇ ਤਰ੍ਹਾਂ ਹੀ ਜੁੜਨਾ ਹੈ। ਸੋ ਇਹ ਸੀ ਅੱਜ ਦਾ ਹੁਕਮ ਜੋ ਆਪ ਜੀ ਨੇ ਸਰਵਣ ਕੀਤਾ ਹੈ ਧਨਾਸਰੀ ਰਾਗ ਵਿੱਚ। ਧੰਨਤਾ ਦੇ ਯੋਗ ਹੋ ਜੋ ਆਪਣਾ ਕੀਮਤੀ ਸਮਾਂ ਗੁਰੂ ਦਰਾਂ ਤੇ ਪਿਆਰਿਓ ਲਗਾਉਂਦੇ ਹੋ। ਅਸਲ ਵਿੱਚ ਇਹੀ ਦਰਗਾਹੀ ਟਿਕਟ ਹੈ, ਇਹੀ ਸਾਡਾ ਪਾਰ ਉਤਾਰਾ ਕਰ ਦੇਵੇਗੀ। ਸੋ ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।